ਪੰਚਾਇਤ ਮਲਕੋ ਮਾਜਰਾ ਮੁਰਦਾਬਾਦ। ਗ੍ਰਾਮ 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 ਪੰਚਾਇਤ ਮਲਕੋ ਮਾਜਰਾ ਮੁਰਦਾਬਾਦ। ਗ੍ਰਾਮ
ਬਿਨਾਂ ਵੋਟਾਂ ਵਾਲੀ ਪੰਚਾਇਤ ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ। ਸਰਪੰਚ ਮੁਰਦਾਬਾਦ।
ਮੁਰਦਾਬਾਦ।
ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਲਕੋ ਮਾਜਰਾ। ਇੱਥੇ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਹੋਏ ਨੇ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਬਣਾਈ ਜਾ ਰਹੀ ਹੈ, ਉਸ ਮਾਮਲੇ ਨੂੰ ਲੈ ਕੇ ਕੁਝ ਗੱਲਬਾਤ ਹੋਈ ਹੈ। ਆਪਾਂ ਪਿੰਡ ਦੇ ਪਤਵੰਤੇ ਸੱਜਣਾ ਤੋਂ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਵੀ ਕੀ ਗੱਲ ਹੋਈ ਹੈ, ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਹੈ ਉਸ ਦੇ ਵਿੱਚ ਕੀ ਰੁਕਾਵਟ ਆਈ ਹੈ, ਕੀ ਗੱਲਬਾਤ ਹੋਈ ਹੈ। ਆਪਾਂ ਇਸ ਮਾਮਲੇ ਦੀ ਸਾਰੀ ਜਾਣਕਾਰੀ ਪਿੰਡ ਦੇ ਪਤਵੰਤੇ ਸੱਜਣਾ ਤੋਂ ਪ੍ਰਾਪਤ ਕਰਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ?
ਗੱਲ ਹੋਈ ਹੈ ਜੀ, ਸਾਡਾ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਹੈ ਜੀ।
ਹਾਂਜੀ।
ਇਹ ਹੁਣ ਢਾਈ ਵੀ ਹੈ ਜੀ, ਅਸੀਂ ਲੇਬਰ ਵਾਲੇ ਪੰਚਾਇਤ ਘਰ 'ਚ ਬਿਠਾਏ ਹੋਏ ਨੇ ਜੀ।
ਅੱਛਾ ਜੀ।
ਇਹ ਸਾਡਾ ਸਰਪੰਚ ਆ ਬਲਜਿੰਦਰ ਸਿੰਘ, ਉਹਦੇ ਨਾਲ ਪੰਚ ਹਰਪਾਲ ਸਿੰਘ, ਇਹ ਦੋਏ ਆ ਕੇ ਕਹਿੰਦੇ ਜੀ ਉਹਨਾਂ ਨੂੰ ਲੇਬਰ ਵਾਲਿਆਂ ਨੂੰ ਕੱਢੋ ਵੀ ਅਸੀਂ ਜਿੰਦੇ ਲਾਉਣੇ ਨੇ।
ਤੁਹਾਨੂੰ ਕਿਹਾ ਜੀ?
ਹਾਂਜੀ, ਮੈਨੂੰ ਕਿਹਾ ਜੀ ਫੋਨ ਕਰਕੇ।
ਤੇ ਫਿਰ ਤੁਸੀਂ ਕੀ ਕੀਤਾ ਜੀ?
ਅਸੀਂ ਕਿਆ ਕਰਨਾ ਜੀ, ਅਸੀਂ ਕਿਹਾ ਵੀ ਅਸੀਂ ਤਾਂ ਕੋਈ ਚੱਕ ਨਹੀਂ ਰਹੇ, ਲੇਬਰ ਵਾਲੇ ਬੈਠੇ ਨੇ, ਗੁਰਦੁਆਰੇ ਦੀ ਇਮਾਰਤ ਬਣ ਰਹੀ ਹੈ ਜੀ, ਵੀ ਉਹਨਾਂ ਨੂੰ ਵਿਚਾਰਿਆਂ ਨੂੰ ਰਹਿਣੇ ਨੂੰ ਜਗ੍ਹਾ ਨਹੀਂ ਹੈਗੀ ਜੀ।
ਕਹਿੰਦੇ ਵੀ ਵੀ ਇੱਥੇ ਮਤਲਬ ਵੀ ਪੰਚਾਇਤੀ ਜਿਹੜਾ ਇਹ ਬਣਿਆ ਵਾ ਜੀ, ਇੱਥੇ ਨਹੀਂ ਰਹਿ ਸਕਦੇ ਕਹਿੰਦੇ ਜੀ।
ਹਾਂਜੀ ਹਾਂ, ਇਹ ਕਹਿੰਦੇ ਨੇ ਜੀ।
ਇਹ ਸਮਾਨ ਕੱਢਣ ਲੱਗੇ ਸੀ?
ਸਮਾਨ ਕੋਈ ਨਹੀਂ ਕੱਢਣ ਲੱਗੇ, ਲੇਬਰ ਵਾਲਿਆਂ ਨੇ ਜਿੰਦੇ ਲਾਏ ਹੋਏ ਨੇ, ਕਹਿੰਦੇ ਆਪਣੇ ਜਿੰਦੇ ਖੋਲੋ, ਅਸੀਂ ਜਿੰਦੇ ਲਾਉਣੇ ਨੇ ਜੀ।
ਅੱਛਾ, ਜਿੰਦੇ ਲਾਉਣੇ ਨੇ।
ਹਾਂਜੀ।
ਫਿਰ ਤੁਸੀਂ ਕੀ ਕੀਤਾ ਜੀ?
ਅਸੀਂ ਕੀ ਕੀਤਾ ਜੀ, ਅਸੀਂ ਕਿਹਾ ਵੀ ਲੇਬਰ ਵਾਲੇ ਰਹਿ ਰਹੇ ਨੇ, ਵੀ ਅਸੀਂ ਰਹਿ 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 ਲੈਣ ਦਿਓ ਇਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ, ਇਹ ਤਾਂ ਧੱਕਾ ਹੀ ਨਜਾਇਜ਼ ਵੀ ਉੱਥੇ ਕੋਈ ਕਬਜ਼ਾ ਥੋੜੋ ਕਰ ਰਿਹਾ ਜੀ, ਗੁਰਦੁਆਰੇ ਦੀ ਇਮਾਰਤ ਬਣ ਰਹੀ ਹੈ ਇਹ ਤਾਂ।
ਨਹੀਂ ਦੇਖੋ ਗੁ-
ਮੇਰਾ ਨਾਮ ਸੁੱਚਾ ਸਿੰਘ, ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਜ਼ਾਨਚੀ ਹਾਂ ਮੈਂ। ਇੱਥੇ ਸਾਡੇ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਤਿਆਰੀ ਹੋ ਰਹੀ ਹੈ, ਉਹਦੇ ਵਿੱਚ ਜਿਹੜੀ ਲੇਬਰ ਲੱਗੀ ਵੀ ਆ ਉਹ ਅਸੀਂ ਪੰਚਾਇਤ ਘਰ ਦੇ ਵਿੱਚ ਬਿਠਾਈ ਹੋਈ ਆ। ਉਹ ਇੱਥੇ ਆ ਕੇ ਪੰਚਾਇਤ ਅਹ ਆਪਣੇ ਸਰਪੰਚ ਜਿਹੜਾ ਬਣਿਆ ਬਲਜਿੰਦਰ ਸਿੰਘ, ਜੇ ਇੱਕ ਉਹਦੇ ਨਾਲ ਪੰਚ, ਇਹਨਾਂ ਨੇ ਕਿਸੇ ਹੋਰ ਬੰਦੇ ਨੂੰ ਨਹੀਂ ਕਿਹਾ, ਆ ਕੇ ਕਹਿੰਦੇ ਵੀ ਉੱਤੋਂ ਤੁਸੀਂ ਸਮਾਨ ਆਪਣਾ ਚੱਕੋ ਤੇ ਅਸੀਂ ਆਪ- ਇਹ ਆਪਣਾ ਜਿੰਦਾ ਲਾਉਣਾ, ਵੀ ਇਸ ਕੰਮ ਤੇ ਅਸੀਂ ਤੁਹਾਨੂੰ ਵੀ ਲੇਬਰ ਨੂੰ ਬੈਠਣ ਨਹੀਂ ਦੇਣਾ ਹੈਗਾ। ਇੱਥੋਂ ਆਪਣੀ ਕਿਤੇ ਮਰਜ਼ੀ ਲਿਜਾ ਕੇ ਬਿਠਾਓ, ਅਸੀਂ ਤਾਂ ਆਪਣੇ ਜਿੰਦੇ ਲਾਉਣੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗੁਰਦੁਆਰਾ ਕਮੇਟੀ, ਗੁਰਦੁਆਰਾ ਸਾਰੇ ਪਿੰਡ ਦਾ, ਸਾਰੇ ਲੋਕਾਂ ਪਬਲਿਕ ਦਾ ਸਾਂਝਾ ਗੁਰਦੁਆਰਾ ਹੈ। ਇੱਥੇ ਹਰੇਕ ਬੰਦੇ ਨੇ ਗੁਰੂ ਘਰ ਦੇ ਵਿੱਚ ਆਉਣਾ, ਉਹਦੇ ਕਰਕੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਅਸੀਂ ਲੇਬਰ ਉੱਥੇ ਬਿਠਾਈ ਹੈ। ਜਿਹੜੀ ਲੇਬਰ ਅਸੀਂ ਲੇਬਰ ਨੂੰ ਹੋਰ ਕਿੱਥੇ ਬਿਠਾਈਏ? ਲੇਬਰ ਸਾਂਝੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੇ ਲਵੇ ਬੈਠੀ ਹੈ। ਉਹ ਵਿਚਾਰੇ ਦਿਨ ਦਿਨ ਕੰਮ ਕਰਦੇ ਨੇ, ਰਾਤ ਨੂੰ ਜਾ ਕੇ ਸਿਰਫ ਉੱਥੇ ਆਰਾਮ ਕਰਦੇ ਨੇ। ਤੇ ਇਹਨਾਂ ਨੂੰ ਇਸ ਗੱਲ ਦੀ ਪਤਾ ਨਹੀਂ ਕੀ ਤਕਲੀਫ ਹੋਈ ਹੈ ਵੀ ਇਹ ਜਾ ਕੇ ਉੱਥੋਂ ਕਹਿੰਦੇ ਲੇਬਰ ਨੂੰ ਇੱਥੋਂ ਕੱਢੋ, ਵੀ ਆਪਣੇ ਜਿੰਦੇ ਲਾਓ ਤੇ ਜਿੰ- ਅਸੀਂ ਆਪਣੇ ਜਿੰਦੇ ਲਾਉਣੇ ਨੇ, ਤੁਸੀਂ ਆਪਣੇ ਜਿੰਦੇ ਖੋਲ੍ਹ ਕੇ ਲੈ ਜਾਓ। ਅਸੀਂ ਮੰਗ ਕਰਦੇ ਹਾਂ ਵੀ ਉੱਥੇ ਲੇਬਰ ਰਹਿਣ ਦੇਣੀ ਚਾਹੀਦੀ ਹੈ ਤਾਂ ਕਿ ਗੁਰਦੁਆਰਾ ਸਾਹਿਬ ਦੀ ਕਮ- ਜਿਹੜੀ ਬਿਲਡਿੰਗ ਹੈ ਉਹ ਮੁਕੰਮਲ ਹੋ ਸਕੇ। ਓਨਾ ਚਿਰ ਉੱਥੇ ਲੇਬਰ ਰਹਿਣੀ ਚਾਹੀਦੀ ਆ। ਉਹ ਸਾਡੇ ਕੋਲ ਹੋਰ ਕੋਈ ਇਹਦੇ ਵਿੱਚ ਪਿੰਡ ਦੇ ਵਿੱਚ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਅਸੀਂ ਲੇਬਰ ਨੂੰ ਬਿਠਾਈਏ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਉੱਥੇ ਸਾਡੀ ਲੇਬਰ ਪੱਕੀ ਰਹਿਣੀ ਚਾਹੀਦੀ ਹੈ, ਕੋਈ ਬੰਦਾ ਆ ਕੇ ਵਿਘਨ ਨਾ ਪਾਵੇ। ਪੰਚਾਇਤ ਦਾ ਸਾਰੀ ਦਾ ਇਹਨਾਂ ਨੇ ਮਤਾ ਵੀ ਕੋਈ ਨਹੀਂ ਪਵਾਇਆ, ਇਕੱਲੇ ਸਰਪੰਚ ਨੇ ਔਰ ਇੱਕ ਪੰਚ ਨੇ ਆ ਕੇ ਇਹ ਹੁਕਮ ਲਾਤਾ ਵੀ ਇੱਥੋਂ ਤੁਸੀਂ ਆਪਣੇ ਸਮਾਨ ਚੱਕੋ, ਅਸੀਂ ਆਪਣਾ ਜਿੰਦੇ ਲਾਉਣੇ ਨੇ। ਅਸੀਂ ਮੰਗ ਕਰਦੇ ਹਾਂ ਵੀ ਉੱਥੇ ਲੇਬਰ ਰਹਿਣੀ ਚਾਹੀਦੀ ਆ। ਸਾਰਾ ਪਿੰਡ ਮੌਕੇ ਤੇ ਮੌਜੂਦ ਖੜਾ, ਸਾਰੇ ਪਿੰਡ ਦੀ ਮੰਗ ਆ ਇਹ, ਕਿਸੇ ਇਕੱਲੇ ਬੰਦੇ ਦੀ ਮੰਗ ਨਹੀਂ ਹੈਗੀ। ਸਾਰਾ ਪਿੰਡ ਕਹਿ- ਚਾਹੁੰਦਾ ਵੀ ਉੱਥੇ ਲੇਬਰ ਰਹੇ ਔਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੰਮ ਹੁੰਦਾ ਰਹੇ, ਉੱਥੇ ਰਹਿਣੀ ਚਾਹੀਦੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਰਪੰਚ ਨੂੰ ਰੋਕਿਆ ਜਾਵੇ ਔਰ ਉਹ ਜਿਹੜਾ ਪੰਚ ਆ ਇੱਕ ਆ ਕੇ ਵੀ ਉਹ ਇੱਥੇ ਲੇਬਰ ਨੂੰ ਜਾਂ ਅਹ, ਕਮੇਟੀ ਨੂੰ, ਕਿਸੇ ਵੀ ਬੰਦੇ ਨੂੰ ਪਿੰਡ ਦੇ ਨੂੰ ਆ ਕੇ ਤੰਗ ਨਾ ਕਰਨ, ਕੋਈ ਉਹ ਆ ਕੇ ਉਹ ਹੁਕਮ ਨਾ ਆਪਣਾ ਲਾਉਣ ਵੀ ਇੱਥੋਂ ਸਮਾਨ ਚੱਕੋ। ਹਾਲਾਂਕਿ ਕੋਈ ਉਹ ਨੁਕਸਾਨ ਵੀ ਕੋਈ ਨਹੀਂ ਕਰ ਰਹੀ ਲੇਬਰ।
ਇਹ ਜਿਹੜਾ ਗੁਰਦੁਆਰਾ ਸਾਹਿਬ ਬਣ ਰਿਹਾ ਹੈ, ਇਹ ਮਤਲਬ ਸਾਰੇ ਪਿੰਡ ਦਾ ਸਾਂਝਾ ਜੀ ਇਹ?
ਸਾਰੇ ਪਿੰਡ ਦਾ ਸਾਂਝਾ, ਸਾਰੇ ਪਿੰਡ ਦੀ ਸਹਿਮਤੀ ਨਾਲ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣ ਰਹੀ ਹੈ। ਸਾਰੇ ਪਿੰਡ ਦੀ ਸਹਿਮਤੀ ਹੈ ਇਸ ਗੱਲ 'ਚ, ਸਾਰੇ ਪਿੰਡ ਦੀ ਸਹਿਮਤੀ ਨਾਲ ਉਹ ਕਮੇਟੀ ਉੱਥੇ ਦੀ ਜਿਹੜੀ ਲੇਬਰ ਆ ਉਹ ਅਸੀਂ ਬਿਠਾਈ ਹੋਈ ਆ ਸਾਰੇ।
ਕੀ ਨਾਮ ਹੈ ਜੀ?
ਮੇਰਾ ਨਿਰਮਲ ਸਿੰਘ ਹੈ ਜੀ, ਮੈਂ ਗੁਰਦੁਆਰੇ ਦਾ ਪ੍ਰਧਾਨ ਹਾਂ। ਸੰਮਤੀ ਨਾਲ ਮੈਨੂੰ ਗੁਰਦੁਆਰੇ ਦਾ ਪ੍ਰਧਾਨ ਬਣਾਇਆ ਜੀ। ਸਾਨੂੰ ਉਹ- ਉਹਨੇ ਸ- ਇਹ ਜਿਹੜਾ ਇਹ ਬੰ- ਮੇਰਾ ਮੈਂਬਰ ਤਾ ਜੀ, ਇਹਨੇ ਮੈਨੂੰ ਫੋਨ ਕਰਿਆ ਜੀ, ਮੈਂ ਘਰਾਂ ਦਾ ਜੀ। ਉਹ ਕਹਿੰਦਾ ਵੀ ਆਪਣੀ ਲੇਬਰ ਵਾਲਿਆਂ ਨੂੰ ਜੀ, ਵੀ ਆਪਣੀ ਲੇਬਰ ਵਾਲਿਆਂ ਨੂੰ ਵੀ ਇਹ ਕੱਢ ਰਿਹਾ ਜੀ। ਅਸੀਂ ਨੇ ਆ ਕੇ ਉਹਨਾਂ ਨੂੰ ਉਰੇ ਇਕੱਠ ਕਰਕੇ ਪਿੰਡ ਦਾ ਸਾਰਿਆਂ ਦਾ ਜੀ, ਅਸੀਂ ਨੇ ਉਹਨੂੰ ਪੁੱਛਿਆ ਜੀ। ਉਹ ਕਹਿੰਦਾ ਵੀ ਅਸੀਂ ਨੇ ਵੀ ਤੁਸੀਂ ਆਪਣਾ ਜਿੰਦਾ ਖੋਲ ਲਓ ਜੀ, ਵੀ ਅਸੀਂ ਨੇ ਆਪਣਾ ਜਿੰਦਾ ਲਾ ਰਹੇ ਹਾਂ ਜੀ। ਫਿਰ ਉਹਦੇ ਬਾਅਦ ਚੋਂ ਜੀ ਜੇ ਕਿੱਕਣ ਉਹ ਕਹਿ ਰਿਹਾ ਜੀ ਵੀ ਉਰੇ ਸਮਾਨ ਹੈ ਜੀ, ਉਹਨੇ ਛੇ ਮਹੀਨੇ ਸੱਤ ਮਹੀਨੇ ਹੋ ਗਏ ਉਹਨੂੰ ਬਣੇ ਨੂੰ ਜੀ। ਉਹਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਹੈਗਾ ਵੀ ਸਾਡੇ ਸਮਾਨ ਕੀ ਆ, ਅੰਦਰ ਹੈ ਜਾਂ ਬਾਹਰ ਹੈ ਜੀ। ਜਿਹੜੀ ਸਾਡੀ ਧਰਮਸ਼ਾਲਾ ਬਣੀ ਵੀ ਹੈ ਜੀ, ਉਹਦੇ ਵਿੱਚ ਕਿਸੇ ਦੀਆਂ ਇੱਟਾਂ ਆਹ ਲੱਕੜੀ ਰੱਖੀ ਵੀ ਹੈ ਜੀ, ਕਿਸੇ ਦੀਆਂ ਪਾਥੀਆਂ ਰੱਖੀਆਂ ਵੀ ਹੈ, ਰੇਹ ਤੁੱਕ ਵੀ ਰੱਖਦੇ ਨੇ ਜੀ, ਕੋਈ ਆਪਣਾ ਮੰਜੇ ਜਾਂ ਹੋਰ ਵੀ ਸਮਾਨ ਰੱਖਿਆ ਪਿਆ ਜੀ। ਉਹਨਾਂ ਨੂੰ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਜੀ। ਇਹ ਜਿਹੜੀ ਗੁਰਦੁਆਰੇ ਦੀ ਸਾਂਝੀ ਬਿਲਡਿੰਗ ਦਾ ਕੰਮ ਚੱਲ ਰਿਹਾ ਜੀ, ਇਹਦੇ ਕਰਕੇ ਜੀ ਉਹ ਇਤਰਾਜ਼ ਕਰ ਰਿਹਾ ਜੀ ਤੇ ਉਹ ਕਹਿ ਰਿਹਾ ਜੀ ਵੀ ਸਾਨੂੰ ਵੀ ਪਰਮਿਸ਼ਨ ਨਹੀਂ ਲੱਤੀ ਹੈਗੀ। ਸਾਨੂੰ ਐਂ ਉਹ ਦੱਸ ਦੇਵੇ ਜਿਹੜੀ ਧਰਮਸ਼ਾਲਾ 'ਚ ਆ ਵੀ ਉਹਨੂੰ ਪਰਮਿਸ਼ਨ ਲੈਂਦਾ ਜੀ ਅੱਗੇ, ਜਾਂ ਕਣਕ ਰਖਾਉਂਦਾ ਜੀ ਪਿੰਡ ਦੀ ਉਹਨੂੰ ਪਰਮਿਸ਼ਨ ਲੈਂਦਾ ਜੀ, ਜਾਂ ਉਰੇ ਜਿੰਮ ਦਾ ਸਮਾਨ ਰੱਖਿਆ ਹੋਇਆ ਜੀ ਅੰਦਰ, ਅੱਛਾ ਦੇਖ ਸਕਦੇ ਹੋ ਵੀ ਉਹਦੀ ਪਰਮਿਸ਼ਨ ਲੱਤੀ ਵੀ ਹੈ ਜੀ। ਸਾਨੂੰ ਦੱਸਤਾ ਦਵੇ ਵੀ ਕਾਹਦੀ ਪਰਮਿਸ਼ਨ ਲੱਤੀ ਵੀ ਹੈ ਜੀ। ਲਾਏ ਗੁਰੂ ਅਸੀਂ ਐ ਮੰਗ ਕਰਦੇ ਹਾਂ ਜੀ ਵੀ ਜੇ ਸਾਡੀ ਇੱਕ ਨੇ ਇਹ ਜਿਹੜੀ ਸਾਡੀ ਲੇਬਰ ਆ ਜੀ ਵੀ ਇਹਨੂੰ ਇੱਕ ਨੇ ਰੱਖਿਆ ਜਾ ਸਕੇ, ਵੀ ਨਹੀਂ ਜੇ ਨਾ ਉਹ ਮੰਨਿਆ ਜੀ ਕਿੱਕਣ ਸਾਨੂੰ ਧੱਕੇ ਨਾਲ ਕਹੇਗਾ ਜੀ, ਅਸੀਂ ਆਪਣਾ ਧਰਨਾ ਲਾਵਾਂਗੇ ਜੀ।
ਕੀ ਮੰਗ ਕਰਦੇ ਤੁਸੀਂ?
ਹੈਲੋ।
ਹਾਂਜੀ ਸਰਪੰਚ ਸਾਹਿਬ, ਪੱਤਰਕਾਰ Bhinder Maan ਬੋਲਦਾ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ ਤੁਹਾਡੇ ਪਿੰਡ ਪਹੁੰਚਿਆ ਸੀ, ਕੀ ਕੀ ਮਾਮਲਾ ਹੋ ਗਿਆ ਜੀ?
ਹਾਂਜੀ ਹਾਂਜੀ।
ਇਹ ਇਕੱਠੇ ਹੋਏ ਪਤਵੰਤੇ ਸੱਜਣ।
ਮਾਮਲਾ ਤਾਂ ਕੋਈ ਨਹੀਂ, ਸਾਡਾ ਪੰਚਾਇਤ ਘਰ ਆ ਜੀ, ਪੰਚਾਇਤ ਦਾ।
ਹਾਂਜੀ।
ਆ ਸਾਨੂੰ ਉਹਦੀਆਂ ਚਾਬੀਆਂ ਚੁਬੀਆਂ ਪਤਾ ਨਹੀਂ ਤਾਂ ਅੰਦਰ ਸਮਾਨ ਵੀ ਕੀ ਕੀ ਪਿਆ ਸਾਡਾ, ਕਿਵੇਂ ਆ। ਅਸੀਂ ਇਹਨਾਂ ਨੂੰ ਬੁਲਾ ਕੇ ਕਿਹਾ ਸੀ ਇੱਥੇ ਨਾ ਗੁਰਦੁਆਰੇ ਦੇ ਬੰਦੇ ਭਈਏ ਭੁਈਏ ਰਹਿੰਦੇ ਨੇ ਅੰਦਰ, ਵੀ ਸਾਨੂੰ ਵੀ ਇਹਦੀਆਂ ਪੰਚਾਇਤ ਘਰ ਦੀਆਂ ਉਹ ਦੱਸੋ ਵੀ ਚਾਬੀ ਜਿੰਦਾ ਕਿਹਦੇ ਕੋਲ ਆ, ਵੀ ਅਸੀਂ ਜਿੰਦਾ ਲਾਉਣਾ ਪੰਚਾਇਤ ਦਾ, ਵੀ ਕੱਲ ਨੂੰ ਕੋਈ ਇੱਕ ਹੀ ਗੱਲ ਹੋ ਜਾਵੇ ਸਾਨੂੰ ਪਤਾ ਤਾਂ ਰਹੇ ਵੀ ਕੀ ਸਮਾਨ ਹੈ ਕੀ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਕਹਿੰਦੇ ਵੀ ਅਸੀਂ ਚਾਬੀ ਦੇਣੀ ਨਹੀਂ, ਅਸੀਂ ਜਿੰਦਾ ਨਹੀਂ ਦੇਣਾ ਹੈਗਾ, ਤੁਸੀਂ ਕੌਣ ਹੋ?
ਨਹੀਂ, ਵਿੱਚ ਅੰਦਰ ਕੋਈ ਸਮਾਨ ਪਿਆ ਜੀ?
ਜਿੰਮ ਅੰਦਰ ਸਾਡੀ ਸਾਰਾ ਕੁਝ ਪਿਆ ਜੀ, ਸਰੀਆ ਪਿਆ ਪੰਚਾਇਤ ਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਹਿ ਇਹ ਕਹਿੰਦੇ ਨੇ ਵੀ ਗੁਰਦੁਆਰਾ ਸਾਹਿਬ ਦੇ ਲਈ ਜਿਹੜੀ ਇਮਾਰਤ ਬਣ ਰਹੀ ਹੈ ਇਸ ਪਿੰਡ ਦਾ ਸਾਂਝਾ, ਵੀ ਜਿਹੜੀ ਇੱਥੇ ਜਿਹੜੀ ਲੇਬਰ ਵਾਸਤੇ ਹੋਰ ਰਹਿਣ ਲਈ ਕੋਈ ਜਗ੍ਹਾ ਨਹੀਂ ਕਹਿੰਦੇ ਜੀ।
ਆ- ਅਸੀਂ ਤਾਂ ਕਦੇ ਰੋਕਿਆ ਹੀ ਨਹੀਂ ਹੈਗਾ ਪੰਚਾਇਤ। ਪਹਿਲੀ ਸਾਨੂੰ ਆਏ ਤਾਂ ਪਤਾ ਲੱਗੇ ਵੀ ਅੰਦਰ ਕੋਈ ਸਮਾਨ ਕਿਵੇਂ ਪਿਆ ਕਿਵੇਂ ਨਹੀਂ ਹੈਗਾ, ਸੈੱਟ ਕਰਕੇ ਰੱਖਦੀ ਅਸੀਂ ਜਿੰਦਾ ਲਾ ਕੇ, ਇੱਕ ਚਾਬੀ ਸਾਡੇ ਕੋਲ ਵੀ ਹੋਵੇ। ਸਾਡੇ ਕੋਲ ਤਾਂ ਕੋਈ ਚਾਬੀ ਨਹੀਂ ਹੈਗੀ, ਕੋਈ ਜਿੰਦਾ ਹੀ ਨਹੀਂ ਹੈਗਾ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਕਿੱਥੇ ਆ।
ਅੱਛਾ, ਤੁਹਾ ਤੁਹਾਡਾ ਕਹਿਣ ਦਾ ਭਾਵ ਵੀ ਇੱਕ
ਨਾ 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 ਜਦੋਂ ਜਦੋਂ ਪੰਚਾਇਤ ਘਰ 'ਚ ਇਹਨਾਂ ਨੇ ਕੋਈ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਜਾਂ ਕਿਸੇ ਨੇ ਵੀ ਕੋਈ ਬੰਦੇ ਰਹਿਣ ਨੂੰ ਰੱਖੇ ਨੇ, ਨਾ ਪੰਚਾਇਤ ਤੋਂ ਕੋਈ ਪਰਮਿਸ਼ਨ ਦਿੱਤੀ ਹੈ ਵੀ ਅਸੀਂ ਬੰਦੇ ਰੱਖਦੀ ਅੰਦਰ।
ਨਹੀਂ, ਤੁਹਾਡਾ ਹੁਣ ਕਹਿਣ ਦਾ ਭਾਵ ਇਹ ਹੈ ਵੀ ਇੱਕ ਚਾਬੀ ਸਾਡੇ ਕੋਲ ਹੋਵੇ, ਪੰਚਾਇਤ ਤੁਹਾਡੇ ਕੋਲ।
ਨਹੀਂ ਨਹੀਂ, ਅ- ਅਸੀਂ ਕਹਿੰਦੇ ਹਾਂ ਵੀ ਸਾਨੂੰ ਪਹਿਲਾਂ ਪਤਾ ਹੋਵੇ ਵੀ ਅੰਦਰ ਸਾਡੇ ਕੋਲ ਰਹਿਣ ਨੂੰ ਅਸੀਂ ਸੈਕਟਰੀ ਤੋਂ ਸਾਹਿਬ ਤੋਂ ਪੁੱਛ ਸਕੀਏ ਵੀ ਅਸੀਂ ਇੱਥੇ ਪ੍ਰਾਈਵੇਟ ਬੰਦਾ ਕੋਈ ਰੱਖ ਸਕਦੇ ਹਾਂ ਅੰਦਰ, ਪੰਚਾਇਤ ਘਰ 'ਚ ਦੇ ਸਕਦੇ ਹਾਂ ਜਾਂ ਨਹੀਂ ਦੇ ਸਕਦੇ।
ਇਹ ਤੁਹਾਡਾ ਕਹਿਣ ਦਾ ਭਾਵ ਵੀ ਪੰਜ ਵੀ ਪਹਿਲਾਂ ਮਤਲਬ ਸੈਕਟਰੀ ਤੋਂ ਆਗਿਆ ਲਈਏ ਜੀ, ਵੀ ਆਗਿਆ ਲੈਣਾ।
ਕਿਸੇ ਸੈਕਟਰੀ ਸਾਹਿਬ ਨਾਲ ਗੱਲ ਕਰਕੇ। ਹਾਂ, ਅਸੀਂ ਸਾ- ਨਹੀਂ ਨਹੀਂ, ਆਗਿਆ ਲੈਣੇ ਨਹੀਂ ਕਹਿੰਦੇ ਅਸੀਂ, ਸਾਨੂੰ ਪਤਾ ਤਾਂ ਲੱਗੇ ਵੀ ਇੱਥੇ ਕੌਣ ਰਹਿੰਦਾ, ਪੰਚਾਇਤ ਤੋਂ ਪਰਮਿਸ਼ਨ ਦਿੱਤੀ ਹੋਵੇ ਭਾਈ ਇਹ ਰਹਿ ਸਕਦੇ ਨੇ, ਸਾਡੇ ਕੋਲ ਆਧਾਰ ਕਾਰਡ ਆਧਾਰ ਆਧਾਰ ਕਾਰਡ ਵਗੈਰਾ ਸਾਡੇ ਕੋਲ ਹੋਵੇ, ਸਾਨੂੰ ਪਤਾ ਹੋਵੇ ਸਾਡਾ ਸਮਾਨ ਆ, ਕਿਉਂਕਿ ਪੰਚਾਇਤ ਘਰ 'ਚ ਸਾਨੂੰ ਕਈ ਵਾਰ ਮੀਟਿੰਗਾਂ ਕਰਨੀਆਂ ਪੈਂਦੀਆਂ ਨੇ, ਜੇ ਅੰਦਰ ਭਈਆਂ ਦਾ ਸਮਾਨ ਪਿਆ ਹੋਊਗਾ ਜਾਂ ਪ੍ਰਵਾਸੀ ਮਜ਼ਦੂਰਾਂ ਦਾ ਸਮਾਨ ਪਿਆ ਹੋਊਗਾ, ਅਸੀਂ ਉੱਥੇ ਕਿੱਥੇ ਕਰ ਲਾਂਗੇ, ਨਾ ਸਾਡੇ ਕੋਲ ਚਾਬੀ ਹੈ।
ਨਹੀਂ ਹੁਣ ਪਰਮਿਟ ਨਹੀਂ ਮਤਲਬ ਇਹ ਨਹੀਂ, ਜੇ ਮਤਲਬ ਆਗਿਆ ਲੈ ਲਈ ਤਾਂ ਫਿਰ ਤਾਂ ਰਹਿ ਸਕਦੇ ਨਹੀਂ ਜੀ।
ਹਾਂਜੀ, ਕੋਈ ਗੱਲ ਨਹੀਂ, ਜੇ ਪਰਮਿਸ਼ਨ ਹੋਊਗੀ ਇਹਨਾਂ ਕੋਲ ਰੱਖ ਸਕਦੇ ਨੇ, ਅਸੀਂ ਤਾਂ ਕੋਈ ਰੋਕਦੇ ਨਹੀਂ ਹੈਗੇ।
ਨਹੀਂ, ਤੁਹਾਡੇ ਦੀ ਤੁਹਾਡੀ ਆਗਿਆ ਲੈਣੀ ਪਊਗੀ, ਆਗਿਆ ਲੈ ਕੇ ਫਿਰ ਰਹਿ ਸਕ।
ਸਾ- ਸਾ- ਸਾਡੇ ਕੋਲ ਤਾਂ ਅੱਜ ਤੱਕ ਕੋਈ ਇਹਨਾਂ ਨੇ ਅੱਜ ਤੱਕ ਕਿਸੇ ਨੇ ਕਮੇਟੀ ਨੇ ਨਹੀਂ ਪੁੱਛਿਆ, ਕਦੇ ਕਿਸੇ ਨੇ ਨਹੀਂ ਪੁੱਛਿਆ। ਕੱਲ ਨੂੰ ਕੋਈ ਨਫਾ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰ ਤੁਹਾਨੂੰ, ਤੁਸੀਂ ਵੀ ਸਿਆਣੇ, ਵੀ ਕੌਣ ਹੋਊਗਾ ਜ਼ਿੰਮੇਵਾਰ ਪੰਚਾਇਤ ਘਰ ਦੀ ਜੇ ਕੋਈ ਨਫਾ ਨੁਕਸਾਨ?
ਨਹੀਂ, ਉਹ ਤਾਂ ਗੱਲ ਠੀਕ ਹੈ ਜੀ, ਉਹ ਤਾਂ ਗੱਲ ਠੀਕ ਹੈ ਜੀ। ਤੁਹਾਨੂੰ ਦੱਸ ਕੇ ਫਿਰ ਤਾਂ ਰਹਿ ਸਕਦੇ ਨੇ ਲੇਬਰ ਜੀ।
ਸਾਨੂੰ ਪੁੱਛਿਆ ਹੀ ਨਹੀਂ ਅੱਜ ਤੱਕ ਕਦੇ।
ਨਹੀਂ, ਹੁਣ ਜੇ ਇੱਕ ਮਿੰਟ ਜੀ, ਹੁਣ ਜੇ ਹੁਣ ਪੁੱਛਣ ਫੇਰ ਤਾਂ ਰਹਿ ਸਕਦੇ ਨੇ ਜੀ।
ਉਹ ਫਿਰ ਅ- ਉਹ ਉਹ ਅਸੀਂ ਉਹ ਅਸੀਂ ਉੱਪਰ ਮਹਿਕਮੇ ਤੱਕ ਪਹੁੰਚਾ ਪਹੁੰਚ ਕਰਾਂਗੇ, ਮਹਿਕਮੇ ਨੂੰ ਲਿਖਤੀ ਦੇਵਾਂਗੇ ਵੀ ਅਸੀਂ ਅ, ਸਾਡੇ ਇੱਥੇ ਉਹ ਨੇ ਵੀ ਅਸੀਂ ਇਹਨਾਂ ਨੂੰ ਰੱਖ ਸਕਦੇ ਹਾਂ ਅੰਦਰ, ਨਹੀਂ ਰੱਖ ਸਕਦੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਜੇ ਰਹਿੰਦੇ ਹੋਣਗੇ ਅਸੀਂ ਰੱਖਾਂਗੇ, ਸਾਨੂੰ ਕੋਈ ਇਤਰਾਜ਼ ਹੀ ਨਹੀਂ ਹੈਗਾ।
ਅੱਛਾ, ਠੀਕ ਹੈ, ਤੁਸੀਂ ਪਰਮਿਸ਼ਨ ਲੈ ਕੇ ਫਿਰ ਜਿਹੜੀ ਗੁਰਦੁਆਰਾ ਸਾਹਿਬ ਦੇ ਲਈ ਇਮਾਰਤ ਲਈ ਲੇਬਰ ਹੈ, ਫੇਰ ਫੇਰ ਦੱਸੋਗੇ ਜੀ।
ਹਾਂਜੀ ਹਾਂਜੀ ਉਹ ਕਿਸੇ ਕਿਸੇ ਲਈ ਵੀ ਹੋਵੇ, ਕਿਸੇ ਲਈ ਹੋਵੇ, ਪਿੰਡ ਸਾਂਝੇ ਲਈ ਹੋਵੇ। ਸਾਨੂੰ ਤਾਂ ਅੱਗੇ ਵੀ ਕਦੇ ਕੁਝ ਰੱਖਿਆ ਜਾਂਦਾ, ਜਿਵੇਂ ਦੀਪੂ ਦੀ ਕਣਕ ਆਉਂਦੀ ਉਹ ਵੀ ਰੱਖੀ ਜਾਂਦੀ। ਸਾਨੂੰ ਹੁਣ ਪਤਾ ਹੀ ਨਹੀਂ ਲੱਗ ਰਿਹਾ ਉਹਦੀਆਂ ਚਾਬੀਆਂ ਕਿੱਥੇ ਨੇ।
ਚਲੋ, ਪਰਮਿਸ਼ਨ ਲੈ ਕੇ ਪਰਮਿਸ਼ਨ ਲੈ ਕੇ
ਜਦੋਂ ਅਸੀਂ ਜਦੋਂ ਅਸੀਂ ਕਮੇਟੀ ਤੋਂ ਕਮੇਟੀ ਤੋਂ ਚਾਬੀ ਪੁੱਛੀ ਤਾਂ ਸਾਨੂੰ ਉਹਨਾਂ ਨੇ ਕਹਿੰਦੇ ਵੀ ਅਸੀਂ ਨਾ ਤੁਹਾਨੂੰ ਚਾਬੀ ਦੀ, ਸਾਡੇ ਬੰਦਿਆਂ ਕੋਲ ਚਾਬੀ ਆ, ਅਸੀਂ ਕੁਝ ਨਹੀਂ ਦੇਣਾ ਤੁਹਾਨੂੰ।
ਤੇ ਪਰਮਿਸ਼ਨ ਲੈ ਕੇ ਫੇਰ ਤੁਸੀਂ ਦੱਸੋਗੇ ਜੀ। ਚਲੋ ਠੀਕ ਹੈ ਜੀ, ਧੰਨਵਾਦ।